ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਦਸ ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ ਤੇ ਆਪਾਂ ਇਸ ਟਾਈਮ ਰਾਤ ਨੂੰ ਦਾਣਾ ਮੰਡੀ ਲਾਧੂਕਾ ਵਿਖੇ ਖੜੇ ਆ। ਆ ਕੁਛ ਵੀਰ ਹੈ ਜਿਹੜੇ ਰਾਜਸਥਾਨ ਤੋਂ ਆਏ ਹੋਏ ਆ, ਭਰਤਪੁਰ ਏਰੀਏ ਤੋਂ। ਇਹ ਲਗਭਗ ਤੀਹ ਸਾਥੀ ਹੈ, ਇਹਨਾਂ ਨੂੰ ਇੱਥੇ ਆਇਆਂ ਨੂੰ ਅੱਜ ਪੰਜ ਦਿਨ ਹੋ ਗਏ ਹੈ। ਦੋ ਟਰੱਕ ਭਰ ਕੇ ਲੰਗਰ ਦੇ ਲੈ ਕੇ ਆਏ ਹੈ ਤੇ ਇਹਨਾਂ ਦੀ ਜਿਹੜੀ ਸਾਰਿਆਂ ਤੋਂ ਵੱਡੀ ਬਹਾਦਰੀ ਦੀ ਗੱਲ ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਨੇ ਲੰਗਰ ਕਿਤੇ ਇੱਕ ਜਗ੍ਹਾ ਤੇ ਜਿਹੜਾ ਕੁਛ ਇਹ ਲੈ ਕੇ ਆਏ ਸੀ, ਸਮੱਗਰੀ ਲੈ ਕੇ ਆਏ ਸੀ, ਇੱਕ ਜਗ੍ਹਾ ਖਤਮ ਨਹੀਂ ਕੀਤੀ। ਇਹਨਾਂ ਨੇ ਪੂਰੇ ਪਾਣੀ ਦੇ ਵਿੱਚੋਂ ਲੰਘ ਕੇ ਫਿਰੋਜ਼ਪੁਰ ਦਾ ਏਰੀਆ, ਫਾਜ਼ਿਲਕਾ ਦਾ ਏਰੀਆ ਸਾਰਾ ਇਹਨਾਂ ਨੇ ਕੱਢਿਆ। ਲਗਾਤਾਰ ਦਿਨ ਰਾਤ ਇੱਕ ਕੀਤਾ ਤੇ ਜਿਹੜੇ ਵਾਕਈ ਹੜ੍ਹ ਪੀੜਤ ਲੋਕ ਸੀ ਉਹਨਾਂ ਤੱਕ ਰਾਸ਼ਨ ਪਹੁੰਚਾਇਆ। ਇੱਥੋਂ ਲਾਧੂਕਾ ਮੰਡੀ ਤੋਂ ਸ਼ੁਰੂ ਹੋਏ ਸੀ ਤੇ ਅੱਜ ਵਾਪਸ ਲਾਧੂਕਾ ਮੰਡੀ ਦੇ ਵਿੱਚ ਆ ਕੇ ਇਹਨਾਂ ਨੇ ਆਪਣਾ ਜਿਹੜਾ ਸਾਰਾ ਇਹ ਸਮਾਪਤ ਕੀਤਾ ਰਾਸ਼ਨ। ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਫਾਜ਼ਿਲਕਾ ਏਰੀਏ ਵੱਲੋਂ, ਖਾਸ ਕਰਕੇ ਲਾਧੂਕਾ ਮੰਡੀ ਦੇ ਇਸ ਕੈਂਪ ਵੱਲੋਂ। ਹੁਣ ਮੈਂ ਗੱਲ ਕਰਾਉਣੀ ਚਾਹਾਂਗਾ ਵੀਰ ਨਾਲ ਕਿ ਇਹਨਾਂ ਨੇ ਕਿਵੇਂ ਇਹਨਾਂ ਦਾ ਸਫ਼ਰ ਰਿਹਾ ਤੇ ਕਿਵੇਂ ਇੱਥੋਂ ਤੱਕ ਇਹ ਪਹੁੰਚੇ ਆ। ਤੇ ਦੂਜੀ ਗੱਲ ਤੁਹਾਡੇ ਨਾਲ ਇਹ 'ਚ ਹੋਰ ਇੱਕ ਸਾਂਝੀ ਕਰਾਂ ਕਿ ਮੁਸਲਮਾਨ ਭਾਈਚਾਰਾ ਵੀ ਸਾਡੇ ਨਾਲ ਅੱਜ ਇੱਥੇ ਭਰਤਪੁਰ ਤੋਂ ਪਹੁੰਚਿਆ। ਜਿਹੜੇ ਲੋਕ ਸਾਨੂੰ ਧਰਮਾਂ ਦੇ ਨਾਵਾਂ ਤੇ ਵੰਡਦੇ ਆ, ਸਾਨੂੰ ਲਗਾਤਾਰ ਰਾਜਨੀਤੀ ਦੀ ਖੇਡ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਰਾਜਨੀਤੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਅੱਜ ਪੰਜਾਬ ਤੇ ਭੀੜ ਪਈ ਹੈ ਤਾਂ ਮੁਸਲਮਾਨ ਭਾਈਚਾਰਾ ਵੀ ਸਾਡੇ ਵਿੱਚ ਮੌਜੂਦ ਹੈ। ਉਹ ਵੀ ਦੇਖੋ ਰਾਜਸਥਾਨ ਦੇ ਦੂਜੇ ਪਾਸੇ ਤੋਂ ਚੱਲ ਕੇ ਭਰਤਪੁਰ ਏਰੀਏ ਤੋਂ ਜਿਹੜਾ ਇੱਥੇ ਫਾਜ਼ਿਲਕਾ ਵਿਖੇ ਪਹੁੰਚੇ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਦੂਜੀ ਗੱਲ ਇਹਨਾਂ ਸਾਰੇ ਭਰਾਵਾਂ ਨੂੰ ਇਹ ਕਹਿੰਦੇ ਆ ਕਿ ਲੰਗਰ ਪ੍ਰਸ਼ਾਦਾ ਤੁਹਾਡੇ ਲਈ ਤਿਆਰ ਹੈ, ਤੁਹਾਡੇ ਰਹਿਣ ਦੀ ਵਿਵਸਥਾ ਵੀ ਅਸੀਂ ਕੀਤੀ ਹੋਈ ਹੈ। ਕਿਸੇ ਤਰ੍ਹਾਂ ਦੀ ਤੁਹਾਨੂੰ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਦੂਜੀ ਗੱਲ, ਜਿਹੜੇ ਵੀਰਾਂ ਵਾਸਤੇ ਇਹ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਸਮੱਗਰੀ ਲੈ ਕੇ ਆਏ ਹੈ, ਮੈਂ ਸਾਰੇ ਏਰੀਏ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਨਾਂ ਲੋਕਾਂ ਨੂੰ, ਇਹਨਾਂ ਸੇਵਾਦਾਰਾਂ ਨੂੰ ਉਹਨਾਂ ਤੱਕ ਪਹੁੰਚਣ ਦਿਓ ਜਿਨ੍ਹਾਂ ਵਾਸਤੇ ਸਮੱਗਰੀ ਆਈ ਹੈ, ਕਿਉਂਕਿ ਅੱਗੇ ਆਪਣੇ ਏਰੀਏ ਦੇ ਵਿੱਚ ਕਾਫੀ ਇਹ ਰੌਲਾ ਪੈ ਚੁੱਕਿਆ, ਬਹੁਤ ਵੀਡੀਓ ਵੇਖਣ ਨੂੰ ਮਿਲ ਗਿਆ ਕਿ ਲਗਾਤਾਰ ਜਿਹੜੇ ਲੋਕ ਹੜ੍ਹ ਹੜ੍ਹ ਪੀੜਤ ਨਹੀਂ ਹੈ, ਉਹ ਹੜ੍ਹ ਪੀੜਤ ਦਾ ਡਰਾਮਾ ਕਰਕੇ ਇਹਨਾਂ ਲੋਕਾਂ ਤੋਂ ਸਮਾਨ ਧੱਕੇ ਨਾਲ ਖੋਹਦੇ ਆ, ਸਮੱਗਰੀ ਧੱਕੇ ਨਾਲ ਖੋਹਦੇ ਆ। ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਵੀਰੋ, ਇਹ ਲੋਕ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਆਏ ਹੈ, ਕਿਰਪਾ ਕਰਕੇ ਉਹਨਾਂ ਤੱਕ ਪਹੁੰਚਣ ਦਿਓ। ਹੁਣ ਮੈਂ ਗੱਲ ਕਰਾਵਾਂਗਾ ਤੁਹਾਡੇ ਨਾਲ ਸਾਰਿਆਂ ਤੋਂ ਪਹਿਲਾਂ ਉਸ ਵੀਰ ਨਾਲ ਜਿਹੜਾ ਲਗਾਤਾਰ ਇਸ ਜਥੇ ਦੇ ਨਾਲ ਚੱਲ ਰਿਹਾ ਹੈ, ਜਿਹੜਾ ਭਰਤਪੁਰ ਤੋਂ ਆਇਆ ਹੋਇਆ, ਲਗਾਤਾਰ ਪੰਜ ਦਿਨਾਂ ਤੋਂ ਇੱਥੇ ਰਹਿ ਰਹੇ ਆ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ ਵੀਰ ਅਮਨ ਜੀ, ਤੁਹਾਡੀ ਪੂਰੀ ਟੀਮ ਦਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ। ਤੁਹਾਡੀ ਬਹਾਦਰੀ ਨੂੰ ਸਲਾਮ ਹੈ ਕਿ ਤੁਸੀਂ ਕੱਲੇ ਕੱਲੇ ਹੜ੍ਹ ਪੀੜਤ ਤੱਕ ਆਪਣਾ ਸਮਾਨ ਹੈ ਜਿਹੜਾ ਪਹੁੰਚਾਇਆ ਹੈ। ਤੇ ਹੁਣ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਕਿੱਦਾਂ ਦਾ ਤੁਹਾਡਾ ਸਫ਼ਰ ਰਿਹਾ, ਕਿਵੇਂ ਤੁਸੀਂ ਸ਼ੁਰੂ ਕੀਤਾ ਤੇ ਕਿਵੇਂ ਅੱਜ ਇੱਥੇ ਲਾਧੂਕਾ ਮੰਡੀ ਦੇ ਵਿੱਚ ਸਮਾਪਤ ਕੀਤਾ ਹੈ? ਕਿਰਪਾ ਕਰਕੇ ਸਾਰੇ ਸਾਥੀਆਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਦੇਖੋ, ਧੰਨਵਾਦ ਤਾਂ ਆਪਾਂ ਉਸ ਮਾਲਕ ਦਾ ਕਰਦੇ ਹਾਂ ਜਿਹਨੇ ਸਾਨੂੰ ਸੇਵਾ ਬਖਸ਼ੀ ਆ। ਮ- ਅ, ਬੰਦੇ ਦੇ ਹੱਥ 'ਚ ਕੁਝ ਨਹੀਂ ਹੁੰਦਾ, ਇੱਕ ਮਾਲਕ ਦੀ ਕਿਰਪਾ ਹੁੰਦੀ ਹੈ ਕਿ ਸੇਵਾ ਇੱਕ ਇਹ ਸੇਵਾ ਇਦਾਂ ਦੀ ਆ ਕਿ ਕਰਮਾਂ ਵਿੱਚ ਲਿਖੀ ਹੁੰਦੀ ਹੈ, ਜਿਹਦੇ ਉਹਨੂੰ ਹੀ ਮਿਲਦੀ ਆ ਸੇਵਾ। ਸੋ ਅਸੀਂ ਦੇਖਿਆ ਜਿੱਦਾਂ ਕਿ ਪੰਜਾਬ 'ਚ ਹੜ੍ਹ ਦੀ ਅ, ਮਾਰ ਪਈ ਆ, ਲੋਕ ਪੀੜਿਤ ਹੋਏ ਨੇ ਹੜ੍ਹ 'ਚ ਆ ਕੇ, ਤਾਂ ਜਰਿਆ ਨਹੀਂ ਗਿਆ ਰਾਜਸਥਾਨ ਤੋਂ ਵਾਲਿਆਂ ਤੋਂ। ਮੇਵਾਤ ਭਾਈਚਾਰਾ ਵੀ ਇੱਥੇ ਸਾਡੇ ਹੈਗਾ ਤੇ ਕਿਸੇ ਤੋਂ ਨਹੀਂ ਜਰਿਆ ਗਿਆ, ਦੇਖਿਆ ਨਹੀਂ ਗਿਆ ਕਿ ਇਦਾਂ ਦੀ ਵੀਡੀਓ ਆਈਆਂ ਸੀ ਕਿ ਪੰਜਾਬ ਇਕੱਲਾ ਰਹਿ ਗਿਆ, ਲੇਕਿਨ ਪੰਜਾਬ ਇਕੱਲਾ ਨਹੀਂ ਹੈ। ਪੰਜਾਬ ਦੇ ਨਾਲ ਰਾਜਸਥਾਨ ਵੀ ਖੜਿਆ, ਹਰਿਆਣਾ ਵੀ ਖੜਿਆ ਤੇ ਹੋਰ ਵੀ ਪੂਰਾ ਦੇਸ਼ ਖੜਿਆ। ਪੰਜਾਬ ਇਕੱਲਾ ਨਹੀਂ ਰਹਿਣ ਦਿੰਦੇ, ਪੰਜਾਬ ਦੇ ਪੁੱਤਰ ਨੇ ਨਾ ਪੰਜਾਬ ਨੂੰ ਕਦੇ ਨਹੀਂ ਦੱਬਣ ਦਿੰਦੇ। ਸੋ ਅਸੀਂ ਅ, ਅੱਜ ਪੰਜ ਦਿਨ ਹੋ ਗਏ ਲਗਾਤਾਰ ਇੱਥੇ ਸੇਵਾ ਕਰ ਰਹੇ ਹਾਂ। ਕੁਝ ਕੁ ਲੋਕ ਸਾਨੂੰ ਮਿਸਗਾਈਡ ਕਰਨ ਵਾਲੇ ਵੀ ਦੋ ਲੋਕ ਮਿਲੇ ਨੇ, ਤਾਂ ਅਠਾਨਵੇਂ ਲੋਕ ਸਾਨੂੰ ਵਧੀਆ ਗਾਈਡ ਕਰਨ ਵਾਲੇ ਵੀ ਮਿਲੇ ਨੇ, ਜਿਨ੍ਹਾਂ ਜਿੱਦਾਂ ਕਿ ਆ ਵੀਰ ਨੇ, ਇਹਨਾਂ ਦੇ ਥਰੂ ਅਸੀਂ ਅ, ਟਰੈਕਟਰ ਟਰਾਲੀਆਂ।